ਹਰਜੋਤ ਤੇਜ਼ੀ ਨਾਲ ਕਾਰ ਡਰਾਈਵ ਕਰਦੇ ਹੋਏ ਘਰ ਵੱਲ ਵਧਦਾ ਜਾ ਰਿਹਾ ਸੀ। ਮੌਸਮ ਖਰਾਬ ਹੋਣ ਕਾਰਨ ਜ਼ੋਰ-ਜ਼ੋਰ ਨਾਲ ਹਵਾਵਾਂ ਚੱਲਣ ਦੇ ਨਾਲ-ਨਾਲ ਤੇਜ਼ ਬਰਸਾਤ ਵੀ ਹੋ ਰਹੀ ਸੀ। ਗੱਡੀ ਨੂੰ ਚਲਾਉਣ ਵਿੱਚ ਬਹੁਤ ਦਿੱਕਤ ਆ ਰਹੀ ਸੀ, ਪਰ ਹਰਜੋਤ ਛੇਤੀ ਤੋਂ ਛੇਤੀ ਘਰ ਪਹੁੰਚਣਾ ਚਾਹੁੰਦਾ ਸੀ। ਸਵਾਲਾਂ ਦਾ ਇੱਕ ਤੂਫਾਨ ਉਸ ਦੇ ਅੰਦਰ ਵੀ ਚੱਲ ਰਿਹਾ ਸੀ, ਜਿਸ ਨੇ ਉਸ ਨੂੰ ਬੇਚੈਨ ਕਰ ਰੱਖਿਆ। ਉਸੇ ਵਕਤ ਅਚਾਨਕ ਉਸ ਦੀ ਗੱਡੀ ਚਲਦੇ-ਚਲਦੇ ਰੁਕ ਗਈ। ਉਹ ਹੋਰ ਪਰੇਸ਼ਾਨ ਹੋ ਉੱਠਿਆ। ਸੋਚਣ ਲੱਗਿਆ ਕਿ ਮੇਰੇ ਹੀ ਜੀਵਨ ਵਿੱਚ ਸਾਰੀਆਂ ਤਕਲੀਫਾਂ ਕਿਉਂ ਆਉਂਦੀਆਂ ਨੇ। ਉਸ ਦੀਆਂ ਅੱਖਾਂ ਵਿੱਚ ਪਰੇਸ਼ਾਨੀ ਦੇ ਮਾਰੇ ਹੰਝੂ ਆ ਗਏ। ਉਸ ਦਾ ਦਿਲ ਦਰਦ ਦੇ ਮਾਰੇ ਤੜਫ ਉੱਠਿਆ। ਬਰਸਾਤ ਰੁਕਣ ਦਾ ਨਾਮ ਨਹੀਂ ਸੀ ਲੈ ਰਹੀ। ਬਾਹਰਲਾ ਤੇ ਅੰਦਰਲਾ ਤੂਫਾਨ ਮਿਲ ਕੇ ਉਸ ਨੂੰ ਝੰਜੋੜ ਰਹੇ ਸੀ। ਫਿਰ ਬਹੁਤ ਕੋਸ਼ਿਸ਼ਾਂ ਦੇ ਬਾਅਦ ਕਾਰ ਸਟਾਰਟ ਹੋਈ। ਅੱਜ ਉਸ ਨੂੰ ਆਪਣੀ ਪਤਨੀ ਦੇ ਬਾਰੇ ਇੱਕ ਅਜਿਹੀ ਗੱਲ ਪਤਾ ਲੱਗੀ, ਜਿਸ ਕਾਰਨ ਉਸ ਨੂੰ ਲੱਗ ਰਿਹਾ ਸੀ ਕਿ ਹੁਣ ਸਭ ਕੁਝ ਬਰਬਾਦ ਹੋ ਜਾਵੇਗਾ। ਹਰਜੋਤ ਦੇ ਵਿਆਹ ਨੂੰ ਅੱਠ ਮਹੀਨੇ ਹੋ ਚੁੱਕੇ ਨੇ। ਇਹਨਾਂ ਅੱਠ ਮਹੀਨਿਆਂ ਵਿੱਚ ਉਸ ਦੀ ਪਤਨੀ ਦੀਪਿਕਾ ਨੇ ਕਦੇ ਵੀ ਉਸ ਨਾਲ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕੀਤੀ। ਹਮੇਸ਼ਾ ਖੋਈ-ਖੋਈ ਜਿਹੀ ਰਹਿੰਦੀ, ਮੰਨੋ ਉਸਦੇ ਮਨ 'ਤੇ ਕੋਈ ਬੋਝ ਹੋਵੇ। ਜਦੋਂ ਹਰਜੋਤ ਨਾਲ ਇਕੱਲੇ ਵਿੱਚ ਹੁੰਦੀ, ਉਦੋਂ ਵੀ ਉਸਦਾ ਸਰੀਰ ਬਰਫ਼ ਦੀ ਤਰ੍ਹਾਂ ਠੰਡਾ ਪੈ ਜਾਂਦਾ। ਹਰਜੋਤ ਉਸਨੂੰ ਬਹੁਤ ਪਿਆਰ ਕਰਦਾ ਸੀ, ਪਰ ਸ਼ਾਇਦ ਉਹ ਉਸਨੂੰ ਹਜੇ ਤੱਕ ਅਪਣਾ ਨਹੀਂ ਸੀ ਸਕੀ। ਐਵੇਂ ਹੀ ਇੱਕ ਦਿਨ ਮਨ ਬਹਿਲਾਉਣ ਲਈ ਸ਼ਹਿਰ ਵਿੱਚ ਲੱਗੀ ਇੱਕ ਆਰਟ ਗੈਲਰੀ ਦੀ ਪੇਂਟਿੰਗ ਐਗਜ਼ੀਬਿਸ਼ਨ ਵਿੱਚ ਹਰਜੋਤ ਦੋਸਤਾਂ ਨਾਲ ਚਲਾ ਗਿਆ ਤਾਂ ਇੱਕ ਪੇਂਟਿੰਗ 'ਤੇ ਉਸਦੀ ਨਜ਼ਰ ਪੈਂਦੇ ਹੀ ਉਸਦੇ ਹੋਸ਼ ਉੱਡ ਗਏ। ਉਹ ਪੇਂਟਿੰਗ ਕਿਸੇ ਹੋਰ ਦੀ ਨਹੀਂ, ਉਸਦੀ ਪਤਨੀ ਦੀਪਿਕਾ ਦੀ ਸੀ। ਅਚਾਨਕ ਪੇਂਟਿੰਗ ਨੂੰ ਦੇਖ ਕੇ ਉਸਦੇ ਦਿਲ ਵਿੱਚ ਕਿੰਨੇ ਸਾਰੇ ਸਵਾਲਾਂ ਨੇ ਜਨਮ ਲੈ ਲਿਆ। ਉਹ ਆਪਣੇ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਘਰ ਵੱਲ ਤੇਜ਼ੀ ਨਾਲ ਵਧਦਾ ਜਾ ਰਿਹਾ ਸੀ। ਘਰ ਪਹੁੰਚਿਆ ਉਦੋਂ ਤੱਕ ਬਾਰਿਸ਼ ਵੀ ਥੰਮ ਚੁੱਕੀ ਸੀ। ਰਾਤ ਦਾ ਸੰਨਾਟਾ ਗਹਿਰੀ ਸ਼ਾਂਤੀ ਵਿੱਚ ਬਦਲ ਚੁੱਕਿਆ ਸੀ। ਉਸਦੀ ਪਤਨੀ ਦੀਪਿਕਾ ਖਿੜਕੀ ਦੇ ਬਾਹਰ ਦੇਖ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ। ਹਰਜੋਤ ਹੌਲੀ-ਹੌਲੀ ਉਸਦੇ ਕੋਲ ਆਇਆ ਤੇ ਸਿੱਧੇ ਹੀ ਉਸ ਤੋਂ ਪੁੱਛ ਲਿਆ, ਦੀਪਿਕਾ, ਇਹ ਆਕਾਸ਼ ਵਰਮਾ ਕੌਣ ਹੈ? ਦੀਪਿਕਾ ਇੱਕ ਪਲ ਲਈ ਤਾਂ ਚੁੱਪ ਰਹੀ, ਜਿਵੇਂ ਉਹ ਸ਼ਬਦਾਂ ਦੀ ਤਲਾਸ਼ ਕਰ ਰਹੀ ਹੋਵੇ। ਫਿਰ ਹੌਲੀ ਜਿਹੀ ਬੋਲੀ, ਉਹ ਮੇਰੇ ਅਤੀਤ ਦਾ ਇੱਕ ਹਿੱਸਾ ਹੈ, ਇੱਕ ਅਜਿਹਾ ਅਤੀਤ ਜਿਸ ਨੂੰ ਮੈਂ ਭੁੱਲ ਨਹੀਂ ਸਕੀ। ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਮੁੜ ਆਏ। ਹਰਜੋਤ ਚੁੱਪਚਾਪ ਉਸ ਵੱਲ ਪ੍ਰਸ਼ਨ ਭਰੀਆਂ ਨਜ਼ਰਾਂ ਨਾਲ ਵੇਖਣ ਲੱਗਾ ਤਾਂ ਦੀਪਿਕਾ ਨੇ ਹੌਲੀ ਜਿਹੀ ਕਿਹਾ, ਐਨੇ ਮਹੀਨਿਆਂ ਵਿੱਚ ਮੈਂ ਘੁੱਟ-ਘੁੱਟ ਕੇ ਮਰ ਰਹੀ ਸੀ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਤੁਹਾਨੂੰ ਕਿਵੇਂ ਦੱਸਾਂ, ਪਰ ਤੁਹਾਨੂੰ ਆਕਾਸ਼ ਦੇ ਬਾਰੇ ਵਿੱਚ ਕਿਵੇਂ ਪਤਾ ਲੱਗਿਆ?
ਹਰਜੋਤ ਕਹਿਣ ਲੱਗਾ, ਸਭ ਤੋਂ ਪਹਿਲਾਂ ਤੂੰ ਮੈਨੂੰ ਇਹ ਦੱਸ ਕਿ ਆਖਿਰ ਉਹ ਹੈ ਕੌਣ? ਦੀਪਿਕਾ ਦੀਆਂ ਨਜ਼ਰਾਂ ਝੁਕ ਗਈਆਂ। ਉਸਨੇ ਹਿੰਮਤ ਜੁਟਾਈ ਤੇ ਫਿਰ ਬੋਲਣਾ ਸ਼ੁਰੂ ਕੀਤਾ, ਆਕਾਸ਼ ਚਿੱਤਰਕਾਰ ਹੈ, ਜਿਸ ਦੇ ਕੋਲ ਇੱਕ ਅਦਭੁਤ ਕਲਾ ਹੈ। ਇੱਕ ਦਿਨ ਉਸਨੇ ਮੇਰੀ ਇੱਕ ਪੇਂਟਿੰਗ ਬਣਾਈ ਤੇ ਮੈਨੂੰ ਗਿਫਟ ਦਿੱਤਾ। ਮੈਨੂੰ ਉਹ ਪੇਂਟਿੰਗ ਬਹੁਤ ਪਸੰਦ ਆਈ। ਉਸ ਤੋਂ ਬਾਅਦ ਉਹ ਨਹੀਂ ਰੁਕਿਆ। ਉਸਨੇ ਮੇਰੀਆਂ ਬਹੁਤ ਸਾਰੀਆਂ ਪੇਂਟਿੰਗਸ ਬਣਾਈਆਂ। ਮੈਂ ਉਸਨੂੰ ਮਨ ਹੀ ਮਨ ਪਸੰਦ ਕਰਨ ਲੱਗੀ। ਉਹ ਵੀ ਮੇਰੇ ਤੇ ਜਾਨ ਛਿੜਕਦਾ ਸੀ। ਪਰ ਇਸ ਦੌਰਾਨ ਹੀ ਘਰ ਵਾਲਿਆਂ ਨੇ ਮੇਰੇ ਵਿਆਹ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ। ਮੈਂ ਆਕਾਸ਼ ਨੂੰ ਕਿਹਾ ਕਿ ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਤਾਂ ਉਸਨੇ ਅੱਗੋਂ ਜਵਾਬ ਦਿੱਤਾ ਕਿ ਮੈਂ ਛੇਤੀ ਹੀ ਤੇਰੇ ਘਰ ਰਿਸ਼ਤਾ ਲੈ ਕੇ ਆਵਾਂਗਾ। ਪਰ ਫਿਰ ਉਹ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ। ਮੈਨੂੰ ਉਸ ਬਾਰੇ ਕੁਝ ਵੀ ਪਤਾ ਨਹੀਂ। ਕਹਿੰਦੇ ਹੋਏ ਉਹ ਸਿਸਕਣ ਲੱਗੀ। ਹਰਜੋਤ ਹੈਰਾਨੀ ਨਾਲ ਬੋਲਿਆ, ਤਾਂ ਕੀ ਤੈਨੂੰ ਨਹੀਂ ਪਤਾ ਕਿ ਉਹ ਇਸ ਵਕਤ ਕਿੱਥੇ ਹੈ? ਨਹੀਂ, ਮੈਨੂੰ ਨਹੀਂ ਪਤਾ। ਘਰ ਵਾਲਿਆਂ ਨੇ ਫਿਰ ਤੁਹਾਡੇ ਨਾਲ ਮੇਰਾ ਵਿਆਹ ਕਰਵਾ ਦਿੱਤਾ। ਮੈਂ ਕਿਸੇ ਨੂੰ ਕੁਝ ਨਹੀਂ ਕਹਿ ਸਕੀ, ਕਿਉਂਕਿ ਆਕਾਸ਼ ਕਿਤੇ ਹੈ ਹੀ ਨਹੀਂ ਸੀ, ਤਾਂ ਮੈਂ ਕਿਸ ਨੂੰ ਆਪਣੇ ਘਰ ਵਾਲਿਆਂ ਨਾਲ ਮਿਲਾਉਂਦੀ। ਦੀਪਿਕਾ ਦੇ ਚਿਹਰੇ ਤੇ ਹਲਕੀ ਜਿਹੀ ਉਦਾਸੀ ਫੈਲ ਗਈ। ਹਰਜੋਤ ਨੇ ਫਿਰ ਦੀਪਿਕਾ ਨੂੰ ਕਿਹਾ, ਦੀਪਿਕਾ, ਤੂੰ ਤਾਂ ਕਹਿੰਦੀ ਸੀ ਕਿ ਆਕਾਸ਼ ਕਿਤੇ ਗਾਇਬ ਹੋ ਗਿਆ, ਪਰ ਅੱਜ ਹੀ ਮੈਂ ਪੇਂਟਿੰਗ ਐਗਜੀਬਿਸ਼ਨ ਵਿੱਚ ਉਸਦੀ ਇੱਕ ਪੇਂਟਿੰਗ ਦੇਖ ਕੇ ਆ ਰਿਹਾ। ਉਸਨੇ ਤੇਰੀ ਪੇਂਟਿੰਗ ਬਣਾਈ ਹੈ ਤੇ ਉਹ ਪੇਂਟਿੰਗ ਐਗਜੀਬਿਸ਼ਨ ਵਿੱਚ ਮੌਜੂਦ ਹੈ। ਦੀਪਿਕਾ ਹੈਰਾਨ ਰਹਿ ਗਈ। ਫਿਰ ਹਰਜੋਤ ਨੇ ਮਨ ਨੂੰ ਕਰੜਾ ਕਰਦੇ ਹੋਏ ਕਿਹਾ, ਤੂੰ ਚਾਹੇ ਤਾਂ ਆਪਾਂ ਮਿਲ ਕੇ ਆਕਾਸ਼ ਨੂੰ ਲੱਭ ਸਕਦੇ ਹਾਂ। ਦੀਪਿਕਾ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਉਸਦਾ ਪਤੀ ਉਸਦੇ ਪ੍ਰੇਮੀ ਨੂੰ ਲੱਭਣ ਵਿੱਚ ਉਸਦੀ ਮਦਦ ਕਰੇਗਾ। ਹਰਜੋਤ ਨੇ ਵੀ ਤੈਅ ਕਰ ਲਿਆ ਸੀ ਕਿ ਇਸ ਤਰ੍ਹਾਂ ਘੁੱਟ-ਘੁੱਟ ਕੇ ਜ਼ਿੰਦਗੀ ਜਿਊਣ ਦਾ ਕੋਈ ਮਤਲਬ ਨਹੀਂ, ਕੋਈ ਨਾ ਕੋਈ ਫੈਸਲਾ ਤਾਂ ਲੈਣਾ ਹੀ ਪਵੇਗਾ। ਦੋਨੋਂ ਮਿਲ ਕੇ ਉਸ ਆਰਟ ਗੈਲਰੀ ਵਿੱਚ ਗਏ। ਉੱਥੇ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਆਕਾਸ਼ ਦਾ ਪਤਾ ਮਿਲ ਚੁੱਕਿਆ ਸੀ। ਉਹ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿ ਰਿਹਾ ਸੀ। ਹਰਜੋਤ ਨੇ ਦੀਪਿਕਾ ਨੂੰ ਕਿਹਾ ਕਿ ਸਾਨੂੰ ਆਕਾਸ਼ ਦੇ ਪਿੰਡ ਜਾਣਾ ਚਾਹੀਦਾ ਹੈ। ਦੀਪਿਕਾ ਥੋੜ੍ਹਾ ਜਿਹਾ ਝਿਜਕੀ, ਪਰ ਫਿਰ ਉਹ ਹਰਜੋਤ ਦੇ ਨਾਲ ਜਾਣ ਲਈ ਤਿਆਰ ਹੋ ਗਈ। ਪੰਜ ਘੰਟਿਆਂ ਦਾ ਸਫ਼ਰ ਕਾਰ ਵਿੱਚ ਤੈਅ ਕਰਕੇ ਉਹ ਉਸ ਪਿੰਡ ਵਿੱਚ ਪਹੁੰਚੇ। ਉੱਥੇ ਪਹੁੰਚਣ ਤੋਂ ਬਾਅਦ ਦਾ ਜੋ ਨਜ਼ਾਰਾ ਦੇਖਣ ਨੂੰ ਮਿਲਿਆ, ਉਸ ਨੂੰ ਵੇਖ ਕੇ ਹਰਜੋਤ ਤੇ ਦੀਪਿਕਾ ਦੇ ਹੋਸ਼ ਉੱਡ ਗਏ। ਜਿਸ ਆਕਾਸ਼ ਲਈ ਦੀਪਿਕਾ ਇੰਨੇ ਮਹੀਨਿਆਂ ਤੋਂ ਤੜਪ ਰਹੀ ਸੀ, ਉਹ ਆਕਾਸ਼ ਤਾਂ ਵਿਆਹਿਆ ਹੋਇਆ ਸੀ, ਦੋ ਬੱਚਿਆਂ ਦਾ ਬਾਪ। ਉਹ ਆਪਣੇ ਬੱਚਿਆਂ ਨਾਲ ਵਿਹੜੇ ਵਿੱਚ ਖੇਡ ਰਿਹਾ ਸੀ। ਦੀਪਿਕਾ ਨੂੰ ਵੇਖ ਕੇ ਵੀ ਉਹ ਅਣਜਾਣ ਬਣਿਆ ਰਿਹਾ, ਮੰਨੋ ਉਸ ਨੂੰ ਪਹਿਚਾਣਦਾ ਹੀ ਨਾ ਹੋਵੇ। ਦੀਪਿਕਾ ਚੁੱਪਚਾਪ ਖੜ੍ਹੀ ਰਹੀ। ਉਸਦੇ ਚਿਹਰੇ ਤੇ ਹਜ਼ਾਰਾਂ ਦਰਦ ਦੀਆਂ ਰੇਖਾਵਾਂ ਉੱਭਰ ਆਈਆਂ। ਆਕਾਸ਼, ਉਸਨੇ ਆਕਾਸ਼ ਨੂੰ ਆਵਾਜ਼ ਦਿੱਤੀ।
ਆਕਾਸ਼ ਨੂੰ ਉਸ ਵੱਲ ਵੇਖਣਾ ਹੀ ਪਿਆ। ਦੀਪਿਕਾ, ਤੂੰ ਆਪਣੇ ਪਤੀਦੇਵ ਦੇ ਨਾਲ ਆਈ ਏਂ? ਤੈਨੂੰ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੌਰੀ, ਮੈਂ ਤੇਰੇ ਵਿਆਹ 'ਤੇ ਨਹੀਂ ਆ ਸਕਿਆ। ਬਾਹਰ ਗੱਲਾਂ ਦੀ ਆਵਾਜ਼ ਸੁਣ ਕੇ ਆਕਾਸ਼ ਦੀ ਪਤਨੀ ਵੀ ਆ ਗਈ। ਆਕਾਸ਼ ਨੇ ਆਪਣੀ ਪਤਨੀ ਨੂੰ ਦੀਪਿਕਾ ਨਾਲ ਮਿਲਾਉਂਦੇ ਹੋਏ ਕਿਹਾ, ਇਹ ਮੇਰੀ ਪਤਨੀ ਸਿਮਰਨ ਤੇ ਮੇਰੇ ਦੋ ਬੇਟੇ। ਦੀਪਿਕਾ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ। ਉਹ ਸੋਚ ਵੀ ਨਹੀਂ ਸੀ ਸਕਦੀ ਕਿ ਆਕਾਸ਼ ਦੀ ਸੱਚਾਈ ਇਹ ਹੋਵੇਗੀ। ਜਿਸ ਇਨਸਾਨ ਨੇ ਉਸ ਦੇ ਨਾਲ ਪਿਆਰ ਦੇ ਵੱਡੇ-ਵੱਡੇ ਵਾਅਦੇ ਕੀਤੇ, ਉਹ ਸ਼ਾਦੀਸ਼ੁਦਾ ਨਿਕਲਿਆ। ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਇੰਨਾ ਖੁਸ਼ ਵੀ ਹੈ। ਆਕਾਸ਼ ਦੀ ਪਤਨੀ ਅੰਦਰ ਚਾਹ ਨਾਸ਼ਤਾ ਬਣਾਉਣ ਦੀ ਤਿਆਰੀ ਕਰਨ ਲਈ ਚਲੀ ਗਈ ਤਾਂ ਦੀਪਿਕਾ ਨੇ ਹੌਲੀ ਜਿਹੀ ਆਵਾਜ਼ ਵਿੱਚ ਆਕਾਸ਼ ਨੂੰ ਕਿਹਾ, ਆਕਾਸ਼, ਤੂੰ ਤਾਂ ਕਿਹਾ ਸੀ ਕਿ ਤੂੰ ਮੇਰੇ ਨਾਲ ਪਿਆਰ ਕਰਦਾ ਹੈ, ਪਰ ਇੱਥੇ ਤਾਂ ਤੇਰੀ ਪਤਨੀ ਤੇ ਬੱਚੇ ਸਭ ਨੇ। ਇਹ ਸਭ ਕੀ ਹੈ? ਆਕਾਸ਼ ਹੌਲੀ ਜਿਹੇ ਮੁਸਕਰਾਉਂਦੇ ਹੋਏ ਬੋਲਿਆ, ਉਹ ਸਭ ਤਾਂ ਮੈਂ ਪੇਂਟਿੰਗ ਬਣਾਉਣ ਲਈ ਕੀਤਾ ਸੀ। ਮੈਂ ਤੇਰੇ ਚਿਹਰੇ 'ਤੇ ਉਹ ਪਿਆਰ ਦੇ ਭਾਵ ਵੇਖਣੇ ਚਾਹੁੰਦਾ ਸੀ ਜੋ ਇੱਕ ਪ੍ਰੇਮਿਕਾ ਦੇ ਚਿਹਰੇ 'ਤੇ ਹੁੰਦੇ ਨੇ। ਤੂੰ ਬਸ ਮੇਰੀ ਪ੍ਰੇਰਨਾ ਸੀ, ਮੇਰੇ ਲਈ ਇੱਕ ਆਕਰਸ਼ਕ ਚਿਹਰਾ ਤੇ ਹੋਰ ਕੁਝ ਵੀ ਨਹੀਂ। ਇੰਜ ਤਾਂ ਮੈਂ ਬਹੁਤ ਸਾਰੀਆਂ ਖੂਬਸੂਰਤ ਕੁੜੀਆਂ ਲਈ ਪੇਂਟਿੰਗ ਬਣਾਈ ਹੈ, ਤਾਂ ਕੀ ਸਭ ਨੂੰ ਮੈਂ ਆਪਣਾ ਜੀਵਨ ਸਾਥੀ ਬਣਾ ਲਵਾਂਗਾ? ਨਹੀਂ ਨਾ। ਦੀਪਿਕਾ ਦਾ ਮਨ ਭਾਰੀ ਹੋ ਗਿਆ। ਉਸ ਨੂੰ ਐਵੇਂ ਲੱਗਿਆ ਮੰਨੋ ਆਕਾਸ਼ ਨੇ ਉਸ ਦੇ ਨਾਲ ਬਹੁਤ ਬੜਾ ਧੋਖਾ ਕੀਤਾ ਹੋਵੇ। ਭਰੇ ਗਲੇ ਨਾਲ ਬੋਲੀ, ਇਸ ਦਾ ਮਤਲਬ ਤੁਸੀਂ ਸਿਰਫ ਆਪਣੀ ਪੇਂਟਿੰਗ ਬਣਾਉਣ ਲਈ ਮੈਨੂੰ ਇਸਤੇਮਾਲ ਕੀਤਾ ਹੈ? ਆਕਾਸ਼ ਨੇ ਸਿਰ ਝੁਕਾ ਲਿਆ। ਹੁਣ ਉਸ ਕੋਲ ਕਹਿਣ ਲਈ ਕੁਝ ਬਚਿਆ ਵੀ ਨਹੀਂ ਸੀ। ਦੀਪਿਕਾ ਦੀਆਂ ਅੱਖਾਂ ਵਿੱਚ ਹੰਝੂ ਸੀ। ਉਸਨੇ ਉਹਨਾਂ ਹੰਝੂਆਂ ਨੂੰ ਛੇਤੀ ਨਾਲ ਪੂੰਝ ਲਿਆ। ਭਰੇ ਗਲੇ ਨਾਲ ਬੋਲੀ, ਆਕਾਸ਼, ਤੂੰ ਮੇਰੇ ਦਿਲ ਨਾਲ ਖਿਲਵਾੜ ਕਰਕੇ ਚੰਗਾ ਨਹੀਂ ਕੀਤਾ। ਇਸ ਦੀ ਸਜ਼ਾ ਤੈਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲੇਗੀ। ਇੰਨਾ ਕਹਿ ਕੇ ਉਹ ਹਰਜੋਤ ਦਾ ਹੱਥ ਫੜ ਉੱਥੋਂ ਨਿਕਲ ਗਈ। ਵਾਪਸ ਕਾਰ ਵਿੱਚ ਬੈਠਦੇ ਹੀ ਉਸ ਦੀਆਂ ਪਲਕਾਂ 'ਚੋਂ ਟਪ-ਟਪ ਕਰਕੇ ਹੰਝੂ ਟਪਕਣ ਲੱਗੇ ਤਾਂ ਹਰਜੋਤ ਨੇ ਉਸ ਦੇ ਹੰਝੂਆਂ ਨੂੰ ਪੂੰਝਿਆ। ਦੀਪਿਕਾ ਤੜਪ ਕੇ ਉਸ ਦੇ ਸੀਨੇ ਨਾਲ ਲੱਗ ਗਈ। ਕਹਿਣ ਲੱਗੀ, ਮੈਨੂੰ ਮਾਫ਼ ਕਰ ਦੇਣਾ, ਮੈਂ ਆਪਣੇ ਅਤੀਤ ਨੂੰ ਯਾਦ ਕਰਕੇ ਵਰਤਮਾਨ 'ਤੇ ਧਿਆਨ ਨਹੀਂ ਦੇ ਸਕੀ। ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ, ਪਰ ਮੈਂ ਉਸ ਛਲਾਵੇ ਦੇ ਪਿੱਛੇ ਭੱਜ ਰਹੀ ਸੀ। ਹਰਜੋਤ ਨੇ ਉਸਦੇ ਸਿਰ ਨੂੰ ਸਹਿਲਾਉਂਦੇ ਹੋਏ ਕਿਹਾ, ਹੁਣ ਜੋ ਹੋਣਾ ਸੀ ਹੋ ਗਿਆ। ਚੱਲ ਹੁਣ ਆਪਾਂ ਆਪਣੇ ਜੀਵਨ ਦੀ ਇੱਕ ਨਵੀਂ ਸ਼ੁਰੂਆਤ ਕਰਾਂਗੇ। ਉਸ ਦਿਨ ਤੋਂ ਹੀ ਦੀਪਿਕਾ ਤੇ ਹਰਜੋਤ ਦੇ ਜੀਵਨ ਦੀ ਇੱਕ ਨਵੀਂ ਸ਼ੁਰੂਆਤ ਹੋਈ। ਹਰਜੋਤ ਦੀਪਿਕਾ ਨੂੰ ਬਹੁਤ ਪਿਆਰ ਕਰਦਾ, ਪਿਛਲੀਆਂ ਗੱਲਾਂ ਦੀ ਕੋਈ ਚਰਚਾ ਨਾ ਕਰਦਾ।
ਇੱਕ ਦਿਨ ਦੀਪਿਕਾ ਨੇ ਅਖਬਾਰ ਵਿੱਚ ਇੱਕ ਖਬਰ ਪੜ੍ਹੀ, ਜਿਸ ਵਿੱਚ ਲਿਖਿਆ ਸੀ, ਮਸ਼ਹੂਰ ਚਿੱਤਰਕਾਰ ਆਕਾਸ਼ ਵਰਮਾ ਦੀ ਹਾਰਟ ਅਟੈਕ ਹੋਣ ਨਾਲ ਮੌਤ। ਆਕਾਸ਼ ਵਰਮਾ ਨੂੰ ਕੋਈ ਕੁੜੀ ਬਲੈਕਮੇਲ ਕਰ ਰਹੀ ਸੀ। ਉਹ ਇਹ ਤਣਾਅ ਸਹਿਣ ਨਹੀਂ ਕਰ ਸਕੇ ਤਾਂ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਪੂਰੀ ਗੱਲ ਕੀ ਸੀ, ਇਹ ਤਾਂ ਵਿਸਥਾਰ ਵਿੱਚ ਨਹੀਂ ਲਿਖਿਆ ਸੀ। ਖਬਰ ਪੜ੍ਹਦੇ ਹੀ ਦੀਪਿਕਾ ਦਾ ਦਿਲ ਇੱਕ ਵਾਰ ਫਿਰ ਪੁਰਾਣੀਆਂ ਯਾਦਾਂ ਵਿੱਚ ਡੁੱਬ ਗਿਆ। ਸੋਚਣ ਲੱਗੀ ਕਿ ਆਕਾਸ਼ ਨੇ ਪਤਾ ਨਹੀਂ ਕਿੰਨੀਆਂ ਕੁੜੀਆਂ ਦੇ ਦਿਲ ਨਾਲ ਖਿਲਵਾੜ ਕੀਤਾ ਹੋਵੇਗਾ ਤੇ ਉਸਦੇ ਅੰਤ ਦਾ ਕਾਰਨ ਵੀ ਉਹੀ ਛਲ ਕਪਟ ਹੀ ਬਣਿਆ। ਲੋਕ ਦੂਜਿਆਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨ ਤੋਂ ਪਹਿਲਾਂ ਇਹ ਨਹੀਂ ਸੋਚਦੇ ਕਿ ਕੋਈ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਵੀ ਖਿਲਵਾੜ ਕਰ ਸਕਦਾ ਹੈ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਬਾਕਸ ਰਾਹੀਂ ਆਪਣੇ ਵਿਚਾਰ ਲਿਖ ਕੇ ਸਾਂਝੇ ਜ਼ਰੂਰ ਕਰਿਓ। ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।